ਗਿਆਰਾਂ ਰਾਊਂਡ ਦਾ ਕੀ ਨਤੀਜਾ ਆਂਦਾ ਹੈ। ਮਗਰ ਇਸ ਵਾਰ ਦੀ ਜਿਹੜੀ ਚੋਣ ਦੇ ਨਤੀਜੇ ਆ ਰਹੇ ਨੇ, ਉਹਨਾਂ ਦੇ ਵਿੱਚ ਦੂਜੀ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਰਹਿਣਾ, ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਚੌਦਾਂ ਪੰਦਰਾਂ ਤੋਂ ਬਾਅਦ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤਕਰੀਬਨ ਹਾਸ਼ੀਏ ਤੇ ਸੀਗਾ, ਇਸ ਇਸ ਵਾਰ ਦੇ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਸਿਰਫ ਤਿੰਨ ਸੀਟਾਂ ਉਹਨਾਂ ਦੇ ਕੋਲ ਆਈਆਂ ਸਨ ਔਰ ਚੌਵੀ ਦੇ ਜਿਹੜੇ ਲੋਕ ਸਭਾ ਇਲੈਕਸ਼ਨ ਸੀ ਉਹਨਾਂ ਦੇ ਵਿੱਚੋਂ ਸਿਰਫ ਇੱਕ ਇੱਕ ਸੀਟ ਉਹਨਾਂ ਨੂੰ ਮਿਲੀ ਸੀਗੀ। ਜਦੋਂ ਦਾ ਭਾਈਵਾਲੀ ਇਹਨਾਂ ਦੀ ਟੁੱਟ ਗਈ ਹੈ ਬੀਜੇਪੀ ਦੇ ਨਾਲ, ਵੱਖਰੇ ਹੋ ਕੇ ਇਕੱਲੇ ਉਹਨਾਂ ਨੇ ਇੰਡੀਪੈਂਡੈਂਟ ਵੀ ਕਹਿ ਸਕਦੇ ਆ ਕਿ ਪੰਜਾਬ ਦੇ ਵਿੱਚ ਉਹ ਲੜਿਆ ਸੀਗਾ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਉਸ ਤੋਂ ਇਹ ਜਤਾਇਆ ਜਾ ਰਿਹਾ ਸੀਗਾ ਕਿ ਉਹਨਾਂ ਦਾ ਆਧਾਰ ਲਗਭਗ ਖਤਮ ਹੋ ਗਿਆ ਹੈ। ਮਗਰ ਸ਼੍ਰੋਮਣੀ ਅਕਾਲੀ ਦਲ ਨੂੰ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਰਿਜ਼ਲਟ ਆ ਰਿਹਾ ਹੈ, ਜਿਹੜੇ ਉਹਨਾਂ ਦੀ ਲੀਡ ਆ ਰਹੀ ਦਿਖਾਈ ਜਾ ਰਹੀ ਹੈ, ਚਾਹੇ ਉਹ ਦੂਜੇ ਨੰਬਰ ਤੇ ਰਹਿੰਦੇ ਨੇ, ਮਗਰ ਲੀਡ ਉਹਨਾਂ ਦੇ ਲਈ ਇੱਕ ਸੰਜੀਵਨੀ ਸਾਬਤ ਹੋ ਸਕਦੀ ਹੈ। ਅਸੀਂ
ਵਨ ਵਨ ਕਰੋ ਤਾਂ ਇਸ ਤਾਂ ਬਿਲਕੁਲ ਅ, ਜਿਹੜੇ ਤਰਨਤਾਰਨ ਤੋਂ ਮੇਰੇ ਸਹਿਯੋਗੀ ਜੋਤੀ ਬਹਿਲ ਜਿਵੇਂ ਦੱਸ ਰਹੇ ਸੀਗੇ, ਤਾਂ ਹਰਮ- ਅ, ਜਿਹੜੇ ਇਸ ਵਕਤ ਹਰਮੀਤ ਸਿੰਘ ਸੰਧੂ ਜਿਹੜੇ ਨੇ ਤਕਰੀਬਨ ਸੱਤ ਹਜ਼ਾਰ ਵੋਟ ਦੇ ਨਾਲ ਅੱਗੇ ਨੇ। ਤਾਂ ਇਸ ਵਕਤ ਅ, ਜਿਹੜੇ ਅ, ਦੂਸਰੇ ਨੰਬਰ ਦੇ ਉੱਤੇ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਅ, ਸੁਵਿੰਦਰ ਸੁਖਵਿੰਦਰ ਕੌਰ, ਉਹ ਜਿਹੜੇ ਨੇ ਦੂਸਰੇ ਨੰਬਰ ਤੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅ, ਜਿਹੜੇ ਉਮੀਦਵਾਰ ਨੇ, ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਚੌਥੇ ਨੰਬਰ ਦੇ ਉੱਤੇ ਇਸ ਵਕਤ ਚੱਲ ਰਹੇ ਨੇ ਤੇ ਕਾਂਗਰਸ ਦੇ ਅ, ਬ- ਜਿਹੜੇ ਮਨਦੀਪ ਸਿੰਘ ਖਾਲਸਾ ਨੇ ਜਿਹੜੇ ਉਹ ਤੀਸਰੇ ਨੰਬਰ ਦੇ ਉੱਤੇ ਜਿਹੜੇ ਇਸ ਵਕਤ ਇੱਥੇ ਚੱਲ ਰਹੇ ਨੇ। ਤਾਂ ਅ, ਇਸ ਪਾਸੇ ਅ, ਜਿਹੜੇ ਅ, ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ Mandeep Singh ਜਿਹੜੇ ਨੇ ਉਮੀਦਵਾਰ, ਅ, ਉਹ ਵੀ ਅ, ਜਿਹੜੇ ਨੇ ਇੱਥੇ ਆਏ ਨੇ, ਇੰਡੀਪੈਂਡੈਂਟ ਉਮੀਦਵਾਰ ਜਿਹੜੇ ਨੇ ਉਹ ਵੀ ਇੱਥੇ ਅ, ਨੇ। ਤਾਂ ਉਹ ਇਸ ਵਕਤ ਇੱਥੇ ਮੀਡੀਆ ਕਰਮੀਆਂ ਦੇ ਨਾਲ ਗੱਲਬਾਤ ਜਿਹੜੀ ਆ ਕਰ ਰਹੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਵੀ ਜਾ ਕੇ ਗੱਲਬਾਤ ਕਰਨ ਦੀ। ਤਾਂ ਇਸ ਜਗ੍ਹਾ ਦੇ ਉੱਤੇ ਉਹ ਵੀ ਚੋਣ ਅ, ਦੇ ਵਿੱਚ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਾਂ ਅ, ਇੱਥੇ ਅ, ਤਸਵੀਰਾਂ ਦੇ ਵਿੱਚ ਕਿਉਂਕਿ ਚੋ- ਅ, ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਸੀਗੇ ਉਹ ਅ, ਇੱਥੇ ਜਿਹੜੇ ਸੀਗੇ ਅ, ਉਹ 'ਚ ਹੁਣੇ ਇੱਥੋਂ ਨਿਕਲ ਕੇ ਗਏ ਨੇ। ਤਾਂ ਹੁਣ ਇੱਥੇ ਸੁਖਵਿੰਦਰ ਕੌਰ ਤੋਂ ਬਾਅਦ ਆ ਇੱਥੇ ਜਿਹੜੇ ਤੀਸਰੇ ਉਮੀਦਵਾਰ ਨੇ ਮਨਦੀਪ ਸਿੰਘ ਖਾਲਸਾ, ਅ, ਮੀਡੀਆ ਕਰਮੀਆਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਇੱਥੇ ਕਰ ਰਹੇ ਨੇ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਵੱਖ-ਵੱਖ ਅ, ਜਿਹੜੇ ਨੇ ਤੀਸਰੇ ਨੰਬਰ ਦੇ ਉੱਤੇ ਅ, ਜਿਹੜੇ ਇਹਨਾਂ ਨੂੰ ਵਾਰਸ ਪੰਜਾਬ ਦੇ ਜਥੇਬੰਦੀ ਵਜੋਂ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਅ, ਉਤਾਰਿਆ ਗਿਆ ਸੀਗਾ। ਤਾਂ ਇੱਥੋਂ ਹੁਣ ਅ, ਜਿਹੜੇ ਨੇ ਅ, Mandeep Singh ਅ, ਹੁਣ ਇੱਥੇ ਪਹੁੰਚੇ ਨੇ, ਤੀਸਰੇ ਨੰਬਰ ਦੇ ਉੱਤੇ ਅ, ਜਿਹੜੇ ਨੇ ਉਹ ਆ ਰਹੇ ਨੇ। ਕਾਂਗਰਸ ਨੂੰ ਉਹਨਾਂ ਨੇ ਪਛਾੜਿਆ ਹੈ ਤੇ ਕਾਂਗਰਸ ਜਦ ਕਿ ਦੂਸਰੇ ਨੰਬਰ ਦੇ ਉੱਤੇ ਜੇ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਉਮੀਦਵਾਰ ਨੇ। ਤਾਂ ਮੀਡੀਆ ਕਰਮੀਆਂ ਨਾਲ ਗੱਲਬਾਤ ਕਰ ਰਹੇ ਨੇ, ਅਸੀਂ ਕੰਟੀਨਿਊਲੀ।
ਸਰਕਾਰਾਂ ਬਹੁਤ ਜ਼ਿਆਦਾ ਧੱਕੇਸ਼ਾਹੀ ਕਰਦੇ ਆਈਆਂ।
ਫੋਨ ਕਿੰਨਾ ਦੇ ਆ ਰਹੇ ਸੀ?
ਮੇਰੇ ਹਲਕੇ ਦੇ ਵਿੱਚ ਜਿਹੜੇ ਵੀਰ ਭਰਾ ਸੀ ਸਾਰੇ, ਜਿਹਨਾਂ ਨੇ ਵੋਟਾਂ ਪਾਉਣ ਜਾਣੀਆਂ ਸੀ ਉਹਨਾਂ ਵੱਲੋਂ, ਹਨਾ। ਤੇ ਮੈਂ ਪੁੱਛਿਆ, ਮੈਂ ਕਾਰਨ ਦੱਸੋ। ਕਹਿੰਦੇ ਜੇ ਆਪਾਂ ਉਹਨੂੰ ਮਨਾ ਕਰਦੇ ਤਾਂ ਕਹਿੰਦੇ ਪੈਸੇ ਬੋਲੋ ਕੀ ਲੈਣੇ ਜੇ, ਜੇ ਆਪਾਂ ਪੈਸੇ ਤੋਂ ਮਨਾ ਕਰਦੇ ਸਾਡੇ ਪਰਚੇ ਪਾ ਦਿੰਦੇ ਸਾਡੇ ਤੇ। ਪਰਚੇ ਕਈਆਂ ਤੇ ਪਾ ਵੀ ਚੁੱਕੀਆਂ ਸਰਕਾਰਾਂ। ਮਤਲਬ ਕਿਤੇ ਨਾ ਕਿਤੇ ਸਰਕਾਰਾਂ ਨੇ ਬਹੁਤ ਜ਼ਿਆਦਾ ਧੱਕੇਸ਼ਾਹੀਆਂ ਕੀਤੀਆਂ, ਫੇਰ ਹੀ ਇਹਨਾਂ ਨੂੰ ਵੋਟ ਪਈ ਹੈ।
ਮਨਦੀਪ ਜੀ, ਲੱਗਦਾ ਕਿ
ਪੈਸੇ ਨਾਲ ਕੰਮ ਹੋਇਆ ਸਾਰਾ ਇਹ?
ਬਹੁਤ ਜ਼ਿਆਦਾ ਹੀ, ਸਭ ਨੂੰ ਪਤਾ, ਮੈਨੂੰ ਕਿ ਤੁਹਾਨੂੰ ਵੀ ਪਤਾ ਹੀ ਹੈ, ਪੈਸਾ ਬਹੁਤ ਜ਼ਿਆਦਾ ਵਰਤਿਆ। ਇਹ ਇਲੈਕਸ਼ਨ ਇਹੋ ਜਿਹੀ ਅੰਨ੍ਹੇਵਾਹ ਪੈਸਾ ਵਰਤਿਆ।
ਕਿਹੜੀ ਪਾਰਟੀ ਵੱਲੋਂ ਪੈਸਾ ਵਰਤਿਆ ਗਿਆ ਹੋਊਗਾ?
ਸਾਰੀਆਂ ਪਾਰਟੀ ਜਿਹੜੀਆਂ ਮੌਜੂਦਾ ਪਾਰਟੀਆਂ ਦੀ, ਮੈਂ ਕੋਈ ਪਾਰਟੀ ਦਾ ਤਾਂ ਹੈ ਨਹੀਂ ਹਨਾ, ਮੈਂ ਤਾਂ ਆਜ਼ਾਦ ਸੀ ਆਪਣੇ ਵੱਲੋਂ।
ਬਟ ਜਿਹੜਾ ਤੁਹਾਨੂੰ ਵੀ ਰਿਸਪੌਂਸ ਮਿਲਿਆ, ਤੁਹਾਨੂੰ ਵੀ ਲੋਕਾਂ ਨੇ ਕਾਫੀ ਵੋਟਾਂ ਪਾਈਆਂ, ਦਸ ਤੁਸੀਂ ਜੀ
ਖਾਲਸਾ ਜੀ, ਤੁਹਾਡੇ ਤੁਹਾਨੂੰ ਜਿਹੜੇ ਸਪੋਰਟ ਕਰ ਰਹੇ ਬੰਦੇ ਸੀਗੇ, ਸਪੋਰਟ ਕਰ ਰਹੇ ਬੰਦੇ ਸੀ, ਤੁਹਾਨੂੰ ਲੱਗਦਾ ਕਿ ਤੁਹਾਡੇ ਇੰਟਰਨਲ ਜਿੰਨੇ ਵੀ ਬੰਦੇ ਤੁਹਾਡੀ ਪਾਰਟੀਆਂ ਜਿੰਨੇ ਨੇ ਸਾਥ ਤੁਹਾਡਾ ਦਿੱਤਾ, ਉਹਨਾਂ ਨੇ ਪ੍ਰੋਪਰ ਸਾਥ ਦਿੱਤਾ ਤੁਹਾਡਾ? ਤੁਸੀਂ ਉਸ ਉਹਨਾਂ ਤੋਂ ਸਾਰਿਆਂ ਤੋਂ ਸੰਤੁਸ਼ਟ ਹੋ?
ਬਿਲਕੁਲ ਜੀ ਬਿਲਕੁਲ, ਸਾਥ ਦਿੱਤਾ, ਕਿਉਂ ਨਹੀਂ ਮੈਂ ਕਹਾਂਗਾ ਦਿੱਤਾ। ਦਿਨ ਰਾਤ ਇੱਕ ਕੀਤੀ। ਮੇਰੇ ਵੀਰ ਭਰਾ ਜਿੰਨੇ ਵੀ ਨਾਲ ਜੁੜੇ, ਵੇਖੋ ਉਹਨਾਂ ਨੇ ਆਪਣੀਆਂ ਗੱਡੀਆਂ ਦਾ ਤੇਲ ਬਾਲਿਆ ਮੇਰੇ ਵਾਸਤੇ ਹਨਾ, ਸਾਰਾ ਕੁਝ ਉਹਨਾਂ ਨੇ ਕੀਤਾ ਤੇ ਮੈਂ ਉਹਨੂੰ ਕਿਉਂ ਬੁਰਾ ਭਲਾ ਕਵਾਂ? ਉਹ ਸਹੀ ਹੈ ਜੀ, ਬਹੁਤ ਵਧੀਆ ਉਹਨਾਂ ਨੇ ਮੇਰੇ ਵਾਸਤੇ ਦਿਨ ਰਾਤ ਕੀਤਾ।
ਜਿਹੜਾ ਤਾਂ
ਕੌਣ ਕਰਦਾ ਕਿਸੇ ਵਾਸਤੇ ਹਨਾ? ਮੈਨੂੰ ਕੋਈ ਕਵੇ ਕਿ ਮੈਂ ਤਰਨਾ ਜਾਣਾ ਤੇ ਮੈਂ ਇੱਕ ਬੰਦਾ ਤੋਰਾਂ, ਮੈਂ ਸਾਰੀ ਟੀਮ ਲੈ ਕੇ ਥੋੜ੍ਹੀ ਆਵਾਂ ਭਾਈ। ਟੀਮ ਲੈ ਕੇ ਸਾਰਿਆਂ ਨੇ ਮੇਰੇ ਨਾਲ ਵਰਕ ਕੀਤਾ, ਬਹੁਤ ਸੋਹਣਾ ਵਰਕ ਕੀਤਾ।
ਅੱਛਾ, ਸ਼੍ਰੋਮਣੀ ਪਾਰਟੀਆਂ ਤੋਂ ਬਿਹਤਰ
ਸੁਖਦੇਵ ਸਿੰਘ ਦਾ ਕੀ ਹਾਲਾਤ ਨੇ? ਜਿਹੜਾ ਜਿਹੜਾ ਸੁਖਦੇਵ
ਕੋਈ ਨਹੀਂ, ਮੈਂ
ਪ੍ਰਦਰਸ਼ਨ ਕਰ ਰਹੇ ਹੋ ਤੁਸੀਂ।
ਸਿੰਘ ਹੁਣਾਂ ਦਾ ਕੀ ਹਾਲ ਚਾਲ ਹੈ, ਜਿਨ੍ਹਾਂ ਦੇ ਜਿਹੜਾ ਇਨਸੀਡੈਂਟ ਹੋਇਆ ਸੀ ਕਾਰ ਐਕਸੀਡੈਂਟ ਵਾਲਾ?
ਸੁਖਦੇਵ ਸਿੰਘ ਸੁਖਦੇਵ ਸਿੰਘ ਇਸ ਟਾਈਮ ਜੀ ਹਸਪੀਟਲ 'ਚ ਐਡਮਿਟ ਹੈ।
ਹਾਂ
ਮੈਂ ਉਹਨੂੰ ਪਤਾ ਲੈਣ ਗਿਆ ਸੀ, ਦਸ ਤਰੀਕ ਨੂੰ ਉਹਨਾਂ ਦਾ ਪਤਾ ਲੈ ਕੇ ਮੈਂ ਉਦੋਂ ਹੀ ਆਇਆ ਸੀ ਤੇ ਹਾਲਾਤ ਕਾਫੀ ਖਰਾਬ ਹੈ ਜੀ ਉਹਨਾਂ ਦੇ।
ਹਾਂ ਹਾਂ ਤੇ ਭਾਜੀ, ਰਵਾਇਤੀ
ਅੱਛਾ, ਇਹ ਅਸੈਸਮੈਂਟ
ਜਿਹੜੇ
ਪਾਰਟੀਆਂ ਨਾਲੋਂ ਤੁਹਾਡਾ
ਲਾਈ ਜਾ ਰਹੀ ਹੈ ਵੀ ਜੇ ਮਨਦੀਪ ਸਿੰਘ ਖਾਲਸਾ ਜਾਂ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਕੇ ਲੜਦੇ, ਹਾਲਾਂਕਿ ਭਾਰਤੀ ਜਨਤਾ ਪਾਰਟੀ ਤਾਂ ਦੌੜ ਚੋਂ ਹੀ ਬਾਹਰ ਹੋ ਗਈ, ਜੇ ਇਕੱਠਿਆਂ ਹੁੰਦੇ ਜਾਂ ਪੰਥਕ ਵੋਟ ਇੱਕ ਧਿਰ ਨੂੰ ਜਾਂਦੀ ਤਾਂ ਸ਼ਾਇਦ ਬਹੁਤ ਵੱਡਾ ਫਾਇਦਾ ਹੋਣਾ ਸੀ।
ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨਾਲ ਨੁਕਸਾਨ ਹੋ ਰਿਹਾ, ਇਸ ਤੇ ਕਿਤੇ ਨਾ ਕਿਤੇ ਜਿਹੜੀ ਚਰਚਾ ਹੋਣੀ ਬਣਦੀ ਹੈ, ਸਿਰ ਜੋੜ ਕੇ ਬੈਠਣ ਦੀ ਲੋੜ ਹੈ?
ਬਰਾਬਰ ਕਰੋ, ਉਹਨੂੰ ਬਰਾਬਰ ਕਰ ਦੇਣਾ ਇਹਦੇ ਬੀਡੀਸੀ ਦੇ ਨਾਲ।
ਇਹ ਤਾਂ ਸੱਚ ਆ ਭਾਜੀ, ਕਿਹਨੂੰ ਨਹੀਂ ਪਤਾ ਹੈਗਾ। ਜੇ ਆਪਾਂ ਇੱਕ ਸਿਰ ਜੋੜ ਕੇ ਬਹਿ ਜਾਂਗੇ ਆਪਾਂ ਜਿੱਤਾਂਗੇ, ਜੇ ਆਪਾਂ ਇੱਕ ਸੌ ਜੋੜ ਕੇ ਨਹੀਂ ਬੈਠੇ ਹਾਰਾਂਗੇ ਭਾਜੀ। ਇਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਇਸ ਚੀਜ਼ ਬਾਰੇ।
ਬਟ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਸੋਚਦੇ ਕੋਈ ਪਲੈਨਿੰਗ ਇਸ ਤਰ੍ਹਾਂ ਦੀ ਹੈਗੀ ਹੈ?
ਹੁਣ ਗਾਂਹ ਦਾ ਕੀ ਪਲਾਨ ਹੈ ਜੀ? ਗਾਂਹ ਦੀ ਦੱਸੋ।
ਗਾਂਹ ਦੀ ਪਲੈਨਿੰਗ ਵੇਖੋ ਆਪਾਂ ਡਿਸਾਈਡ ਕਰਾਂਗੇ ਇਸ ਚੀਜ਼ ਵੱਲੋਂ ਹਨਾ।
ਹਾਂ,
ਮੈਂ ਤੇ ਆਪਣੇ ਵੱਲੋਂ ਇਹੋ ਕਹਿ ਸਕਦਾ ਕਿ ਸਾਰਿਆਂ ਨੇ ਸਿਰ ਜੋੜ ਕੇ ਬੈਠੋ।
ਤੁਸੀਂ ਬਿਜ਼ਨਸਮੈਨ ਹੋ, ਕੀ ਆ ਹੁਣ ਵਰਕਰੀ ਜਿਹੜੀ ਆ ਪੰਥਕ ਧਿਰ ਵੱਲੋਂ ਜਾਰੀ ਰਹੇਗੀ ਤਰਨ ਤਾਰਨ ਚ?
ਹਾਂਜੀ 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 ਉਹ ਤਾਂ ਜਾਰੀ ਰਹੇਗੀ ਭਾਜੀ। ਵਪਾਰ ਤੇ ਵੇਖੋ ਕਰਨਾ ਹੀ ਕਰਨਾ, ਵਪਾਰ ਥੋੜ੍ਹੀ ਬੰਦ ਕਰ ਦੇਣਾ। ਮੇਰਾ ਬ੍ਰਦਰ ਵੇਖ ਲਏਗਾ ਵਪਾਰ ਹਨਾ, ਮੈਂ ਤੇ ਅੱਗੇ ਜਾਵਾਂਗਾ ਜਾਵਾਂਗਾ ਜੀ।
ਹਾਂ, ਸੰਦੀਪ ਸਿੰਘ ਹੋਣਾ ਨਾਲ ਗੱਲ ਹੋਈ ਦੁਬਾਰਾ ਜੇਲ੍ਹ 'ਚ?
ਹਾਂਜੀ ਹਾਂਜੀ ਹੋਈ ਜੀ ਹੋਈ।
ਕੀ ਕੀ ਕਹਿੰਦੇ ਨੇ?
ਅੱਜ ਤੇ ਨਹੀਂ ਹੋਈ, ਅੱਜ ਫੋਨ ਨਹੀਂ ਤੱਕ ਆਇਆ ਉਹਨਾਂ ਦਾ। ਕੱਲ੍ਹ ਰਾਤੀ ਗੱਲ ਹੋਈ ਸੀ ਤੇ ਉਹ ਵੀ ਫੈਸ ਉਹ ਜੋ ਵੀ ਸੰਗਤ ਦਾ ਫੈਸਲਾ ਆਏਗਾ, ਉਹ ਕਹਿੰਦਾ ਸਿਰ ਮੱਥੇ ਕਿਸੇ ਚੀਜ਼ ਦੀ
ਤੁਹਾਡੀ ਸਿਆਸਤ ਚੱਲਦੀ ਰਹੂਗੀ, ਸਿਆਸਤ 'ਚ ਇਸੇ ਤਰ੍ਹਾਂ ਚੱਲੋਗੇ ਜਾਂ ਫਿਰ ਇਸ ਨੂੰ ਇੱਥੇ ਰੋਕ ਦਿਓਗੇ ਕਿ ਠੀਕ ਹੈ, ਪਰਿਵਾਰ ਦਾ ਪਰਿਵਾਰ ਜਿਹੜਾ ਕੁਰਬਾਨੀ ਵਾਲਾ ਪਰਿਵਾਰ ਸੀ, ਪੰਥ ਨੇ ਕਿਹਾ ਕਿ ਸਿਆਸਤ ਦੇ ਵਿੱਚ ਆਓ, ਤੁਸੀਂ ਸਿਆਸਤ ਦੇ ਵਿੱਚ ਆਏ, ਕੀ ਹੁਣ
ਠੀਕ ਹੈ ਯਾਰ,
ਇੱਕ ਮਿੰਟ, ਇੱਕ ਮਿੰਟ,
ਇਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਊਗਾ?
ਨਹੀਂ, ਸਿਆਸਤ ਵਿੱਚ ਰਵਾਂਗੇ ਜੀ। ਕਿਉਂ ਮੈਂ ਤੁਹਾਨੂੰ ਕਹਾਂ ਕਿ ਪਿੱਛੇ ਹਟ ਜਾਵਾਂਗਾ?
ਇੱਕ ਮਿੰਟ, ਲਾਈਵ ਚੱਲ ਰਿਹਾ ਹੈ
ਸਿਆਸਤ 'ਚ ਰਵਾਂਗੇ, ਜੇ ਆ ਗਏ ਤੇ ਚੱਲਣਾ ਪੈਣਾ।
ਸਰ, ਉਹਨਾਂ ਲਾਈਵ।
ਇਹ ਤੇ ਹੈ ਨਹੀਂ ਕਿ ਮੈਂ ਕੰਮ ਨਹੀਂ ਕਰਾਂਗਾ ਹਨਾ, ਪਰ ਜਿੰਨੀਆਂ ਵੋਟਾਂ ਪੈਣਗੀਆਂ ਕੋਈ ਗੱਲ ਨਹੀਂ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸਾਰੇ ਸਤਿਕਾਰਯੋਗ ਆ।
ਜੀ ਜੀ
ਜਿਨ੍ਹਾਂ ਨੇ ਮੇਰੇ ਨੂੰ ਵੋਟ ਪਾਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਕੀਤੀ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ।
ਜੀ ਮਨਦੀਪ ਜੀ, ਮਨਦੀਪ ਜੀ ਲਾਈਵ ਚੱਲ ਰਹੇ DainikSavera ਤੇ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ?
ਤੁਸੀਂ ਤੀਸਰੇ
ਲੋਕਾਂ ਨੇ ਤੁਹਾਨੂੰ ਅਜੇ ਤੱਕ ਤੁਸੀਂ ਤੀਸਰੇ ਨੰਬਰ ਤੇ ਹੋ, ਵਧੀਆ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਸੱਤਾਧਾਰ ਪਾਰਟੀਆਂ ਹਨਾ, ਉਹਨਾਂ ਨੇ ਕੀ ਕੁਛ ਥੱਲੇ ਕੀਤਾ, ਨਸ਼ੇ ਵਰਤਾਏ, ਪੈਸਾ ਵਰਤਾਇਆ, ਬਹੁਤ ਕੁਛ ਕੀਤਾ ਹਨਾ, ਕਾਫੀ ਜ਼ਿਆਦਾ ਧੱਕੇਸ਼ਾਹੀ ਹੋਈਆਂ ਵਾ। ਮੇਰੇ ਜਿਹੜੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਉਣੀਆਂ ਤੁਹਾਨੂੰ ਘਰ ਨਜ਼ਰ ਬੰਦ ਕੀਤਾ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਤੇ ਜਿਹੜੇ ਮੇਰੇ ਨਾਲ ਤੁਰਦੇ ਉਹਨਾਂ ਦੇ ਪਰਚੇ ਵੀ ਹੋ ਗਏ ਨੇ।
ਤੇ ਬਹੁਤ ਜ਼ਿਆਦਾ ਸਰਕਾਰਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਇੱਥੇ ਜੀ।
ਬਟ ਉਸ ਦੇ ਬਾਵਜੂਦ ਵੀ ਤੁਹਾਨੂੰ ਜਿਹੜਾ ਰਿਸਪੌਂਸ ਮਿਲਿਆ ਉਹ ਠੀਕ ਸੀਗਾ? ਤੁਹਾਨੂੰ ਲੋਕ ਦੱਸ ਹੁਣ ਤੱਕ ਤੀਸਰਾ ਰਾਊਂਡ ਗਿਆਰਾਂ ਹਜ਼ਾਰ ਸੱਤ ਸੌ ਤਰਾਨਵੇਂ ਤਕਰੀਬ ਦੇ ਵੋਟਾਂ ਤੁਹਾਨੂੰ ਟ- ਤੁਸੀਂ ਸੰਤੁਸ਼ਟ ਹੋ ਉਹਦੇ ਨਾਲ?
ਨਹੀਂ, ਹਜੇ ਚੱਲਦੀ ਪਈ ਜੀ VOTING ਹਜੇ।
ਕੀ ਲੱਗਦਾ ਫਾਈਨਲ ਸੋਲਾਂ ਰਾਊਂਡ ਨੇ ਅਜੇ ਤੇ ਅ, ਦਸ ਰਾਊਂਡਾਂ ਤੋਂ ਬਾਅਦ ਮੈਂ ਪੁੱਛਿਆ ਕਿ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਵੋਟ ਪੈ ਗਈ ਤੁਹਾਨੂੰ, ਸੋਲਾਂ ਰਾਊਂਡਾਂ ਤੋਂ ਬਾਅਦ ਨਤੀਜਾ ਕੀ ਰਹੇਗਾ ਜੀ?
ਮੈਂ ਕਹਿੰਦਾ ਜਿੰਨੀ ਵੋਟ ਪਵੇ ਮੈਂ ਸੰਤੁਸ਼ਟ ਹਾਂ।
ਹੂੰ ਹੂੰ ਜੇ ਧਾਰਨਾ ਕੋਈ ਫਰਕ ਨਹੀਂ?
ਮੈਂ ਉਹ ਵੇਖੋ, ਇਹ ਤੇ ਗੁਰੂ ਸਾਹਿਬ ਦੇ ਹੱਥ ਵੱਸ ਹੁੰਦੀ ਜੀ ਜਿੱਤ, ਹਰ ਮੇਰੇ ਮੇਰੇ ਹੱਥ ਵੱਸ ਨਹੀਂ ਨਾ ਹੈਗੀ।
ਲੋਕਾਂ ਨੇ ਫਿਰ ਇਸ ਜੀ, ਪਰ ਫਿਰ ਵੀ ਜਿੰਨਾ ਲੋਕਾਂ ਨੇ ਤੁਹਾਨੂੰ ਦਿੱਤਾ, ਸ- ਤੁਸੀਂ ਕਾਂਗਰਸ ਤੋਂ ਅੱਗੇ ਜੇ, ਇੱਥੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਜੇ ਜਿਹੜੀ ਸਰਕਾਰਾਂ ਹੁੰਦੀਆਂ ਨਾ ਮੌਜੂਦਾ, ਉਹ ਆਪਣੇ ਦਾਅ ਪੇ ਸਾਰੀਆਂ ਖੇਡਦੀਆਂ ਤੇ ਉਹ ਖੇਡੇ ਵੀ ਹੈ, ਸਭ ਨੂੰ ਪਤਾ। ਦਸ ਤਰੀਕ ਨੂੰ ਜੋ ਕੁਝ ਹੋਇਆ ਨਾ ਸਭ ਨੂੰ ਪਤਾ ਹੈ ਕਿ ਕਿਸੇ ਦੇ ਪਰਚੇ ਵੀ ਹੋ ਚੁੱਕੇ, ਕਿਸੇ ਨੂੰ ਪੈਸੇ ਵੀ ਵੰਡੇ ਗਏ ਹੈ, ਕਿਸੇ ਨੂੰ ਨਸ਼ਾ ਹੀ ਵਰਤਾਇਆ ਗਿਆ, ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਜੀ ਦਸ ਤਰੀਕ ਨੂੰ।
ਤਾਂ ਕੀ ਕਹਿਣਾ ਚਾਹੁੰਦੇ ਜੀ ਹੁਣ ਫਿਊਚਰ ਪਲਾਨ ਕੀ ਰਹੇਗਾ ਕਿ ਫ- ਅਜੇ ਨਤੀਜੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਫਿਊਚਰ ਪਲਾਨ ਕੀ ਰਹੇਗਾ?
ਉਹ ਚੱਲ ਰਹੀ ਆ ਔਰ Mandeep Singh ਖਾਲਸਾ ਜਿਹੜੇ ਨੇ ਉਹ ਵਾਰਸ ਪੰਜਾਬ ਦੇ ਇੱਕ ਹੋਰ ਪ੍ਰਧਾਨ ਬਣ ਗਏ ਨੇ ਸਾਂਝੇ ਉਮੀਦਵਾਰ ਵਾਰਸ ਪੰਜਾਬ ਦੇ
ਫਿਊਚਰ ਪਲਾਨ ਇਹੋ ਹੈ ਜੀ, ਜੋ ਸੰਗਤਾਂ ਕਹਿਣਗੀਆਂ ਆਪਾਂ ਨਾਲ ਹੀ, ਸੰਗਤਾਂ ਦਿਨ ਰਾਤ ਕਰਕੇ ਖਲੋਵਾਂਗੇ ਨਾਲ।
ਲੋਕਾਂ ਦੇ ਵਿੱਚ ਵਿਚਰੋਗੇ ਜਿਹਨੇ ਲੋਕਾਂ ਦੇ ਨਾਲ ਤੁਸੀਂ ਜਿਹਨਾਂ ਨੇ ਸਪੋਰਟ ਕੀਤੀ ਤੁਹਾਡੀ?
ਖਾਲਸਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਵੀ ਕਰਾਂਗੇ।
ਬਿਲਕੁਲ ਜੀ ਬਿਲਕੁਲ, ਵਿਚਰਨਾ ਬਣਦਾ, ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਦਿਨ ਰਾਤ ਨਾਲ ਖਲੋਵਾਂਗੇ ਜੀ ਕਿਸੇ ਨਾਲ।
Mandeep Singh ਖਾਲਸਾ ਜੀ ਦੇ ਨਾਲ ਸਭ ਤੋਂ ਪਹਿਲਾਂ ਜਿਹੜੀ ਹੈ ਉਹ ਗੱਲਬਾਤ ਕਰ ਲੈਂਦੇ ਆ।
ਪਰ ਜਿਹੜਾ ਵੀ ਜਿੱਤੇ, ਮੈਂ ਇੱਕੋ ਤੁਹਾਡੇ ਮਾਧਿਅਮ ਕਹਿੰਦਾ, ਪੰਜਾਬ ਵਾਸਤੇ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਇਹ ਨਹੀਂ ਕਿ ਜਿੱਤਣ ਤੋਂ ਬਾਅਦ ਆਪਣਾ ਛੂ ਮੰਤਰ ਹੋ ਜਾਵੇ।
ਔਰ ਵੇਖਿਆ ਜਾਵੇ ਤਾਂ ਇਸ ਵਕਤ ਦਸਵੇਂ ਰਾਉਂਡ ਦੇ ਜਿਹੜੀਆਂ ਉਹ ਵੋਟਾਂ ਦਾ ਜਿਹੜਾ ਉਹ ਚੱਲ ਰਿਹਾ।
ਮਨਦੀਪ ਜੀ, ਆਖਰੀ ਸਵਾਲ ਹੈ ਕਿ ਅਕਾਲੀ ਦਲ ਦੂਸਰੇ ਨੰਬਰ ਤੇ ਆਇਆ, ਕੀ ਕਹਿਣਾ ਚਾਹੁੰਦੇ?
ਔਰ ਗਿਣਤੀ ਚੱਲ ਰਿਹਾ। ਇਸ ਵਕਤ ਗੱਲਬਾਤ ਜਿਹੜੀ ਉਹਨਾਂ ਨਾਲ ਜਿਹੜੀ ਆ ਕਰ ਲੈਂਦੇ ਆ Mandeep Singh ਦੇ ਨਾਲ।
ਅਕਾਲੀ ਦਲ ਨੇ ਅ, ਵਧੀਆ ਰਿਸਪੌਂਸ ਜਿਹੜਾ ਦਿੱਤਾ, ਪਰਫਾਰਮੈਂਸ ਕੀਤੀ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ।
ਇੱਕ ਮਿੰਟ ਯਾਰ,
ਵੇਖੋ, ਕਿਸੇ ਨੇ ਤਾਂ ਕਿਸੇ ਦੂਜੇ ਨੰਬਰ ਤੇ ਆਉਣਾ ਹੀ, ਚਾਹੇ ਅਕਾਲੀ ਦਲ ਆ ਜਾਂਦਾ, ਚਾਹੇ ਮੈਂ ਆ ਜਾਂਦਾ, ਕੋਈ ਕੋਈ ਆ ਜਾਂਦਾ, ਆਉਣਾ ਤਾਂ ਹੈ ਹੀ।
ਇੱਕ ਮਿੰਟ ਯਾਰ।
ਹੁਣ ਕਲਾਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ, ਸਾਰੇ ਥੋੜ੍ਹੀ ਫਸਟ ਆਉਂਦੇ ਆ, ਆਉਂਦੇ ਤੇ ਇੱਕ ਦੋ ਹੀ ਬੱਚੇ ਆ ਨਾ ਬਸ, ਉਹਨਾਂ ਵਿੱਚੋਂ ਆਏਗਾ ਕੋਈ ਨਾ ਕੋਈ ਜੀ।
ਜੀ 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 ਧੰਨਵਾਦ ਜੀ। ਤਾਂ ਇਹ ਖਾਲਸਾ ਜੀ ਨੇ, Mandeep Singh ਖਾਲਸਾ, ਇੱਥੇ ਅੱਜ ਅ, ਗਿਣਤੀ ਜਿਹੜੀ ਹੈ ਚੱਲ ਰਹੀ ਹੈ। ਇਸ ਪਾਸੇ ਪੋਲਿੰਗ ਕੇਂਦਰ ਦੀਆਂ ਜਿਹੜੀਆਂ ਤਸਵੀਰਾਂ ਨੇ, ਅ, ਜਿੱਥੇ ਮਨਦੀਪ ਸਿੰਘ ਖਾਲਸਾ ਹੋਣੀ ਅੱਜ ਇੱਥੇ ਪਹੁੰਚੇ ਸੀਗੇ, ਤਾਂ ਇਹ ਇੱਥੇ ਜਿਹੜੀ ਗਿਣਤੀ ਹੈ ਚੱਲ ਰਹੀ ਹੈ, ਦਸ ਰਾਊਂਡ ਜਿਹੜੇ ਹੋ ਚੁੱਕੇ ਨੇ ਇਸ ਵਕਤ।